ਤਲਵੰਡੀ ਸਾਬੋ ਮੰਡੀ ਵਿੱਚ ਅੱਜ ਦੀ ਵੀਡੀਓ ਤੁਹਾਨੂੰ ਦੱਸਾਂਗੇ ਸਵਰਾਜ ਅੱਠ ਸੌ ਪਚਵੰਜਾ ਈ ਐਫ ਜਮਾ ਬਹੁਤ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਸੀ ਬਾਈ। ਕਿਸਾਨ ਭਰਾ ਕੋਲ ਦੋ ਟਰੈਕਟਰ ਹੈ, ਸਵਰਾਜ ਅੱਠ ਸੌ ਪਚਵੰਜਾ ਈ ਐਫ ਤੇ ਸਵਰਾਜ ਅੱਠ ਸੌ ਪਚਵੰਜਾ ਈ ਐਫ। ਇਹਨਾਂ ਦਾ ਤੁਹਾਨੂੰ ਮੁੱਲ ਵੀ ਦੱਸੂਗਾ, ਮਾਡਲ ਵੀ ਦੱਸੂਗਾ, ਟਾਇਰ ਵੀ ਦੱਸੂਗਾ ਤੇ ਬਹੁਤ ਹੀ ਜ਼ਿਆਦਾ ਸ਼ੌਂਕ ਨਾਲ ਰੱਖੇ ਪਏ ਆ ਜੀ। ਜਿਹੜਾ ਆਹ ਟਰੈਕਟਰ ਹੈ ਇਹ ਉੱਨੀ ਮਾਡਲ ਹੈ ਜੀ ਤੇ ਜਿਹੜਾ ਆਹ ਸੱਤ ਮਾਡਲ ਹੈ ਜੀ। ਤੇ ਟਾਇਰ ਦਿਖਾਈ ਬਾਈ, ਆਹ ਦੇਖ ਸਕਦੇ ਹੋ ਜੀ ਇਹਦੇ ਟਾਇਰ ਬੀ ਕੇ ਟੀ ਦੇ ਨੱਬੇ ਪੈਸੇ ਵਾਂਗੂ ਪਿਆ। ਕੋਲੇ ਕਰੀ ਟਾਇਰਾਂ ਦੇ ਜਮਾਂ ਕੋਲੇ ਜੇ ਕੈਮਰਾ ਇਹਨੇ ਆਪਾਂ ਕਰ ਦਿੰਦੇ ਕੋਲੇ ਕਰਕੇ। ਤੇ ਪਿਛਲੇ ਟਾਇਰ ਗਿਰਾ ਦੇ ਆ ਜੀ, ਉਹ ਵੀ ਮੰਨ ਕੇ ਚੱਲੋ ਜੀ ਅੱਸੀ ਪੈਸੇ ਪਏ ਆ ਜੀ। ਐਂਪ ਲੱਗਿਆ ਹੋਇਆ, ਪੂਰਾ ਸ਼ਾਨਦਾਰ ਸੋਹਣਾ ਟਰੈਕਟਰ ਹੈ ਜੀ। ਠੀਕ ਹੈ ਜੀ, ਸੈਂਟ ਦੇ ਬਾਕਸ ਲੱਗੇ ਹੋਏ ਆ ਤੇ ਬਹੁਤ ਸੋਹਣਾ ਟਰੈਕਟਰ ਹੈ ਜੀ। ਤੇ ਇਹਦਾ ਜਿਹੜਾ ਡਿਮਾਂਡ ਹੈ ਛੇ ਬਾਈ ਬਾਈ ਨੇ ਛੇ ਬਾਈ ਲਿਖਿਆ ਹੋਇਆ ਬਾਈ ਇਹ, ਅੱਛਾ ਛੇ ਬਾਈ ਮੁੱਲ ਹੈਗਾ ਤੇ ਮੌਕੇ ਤੇ ਬਾਈ ਕਰ ਦੂਗਾ। ਬਾਈ ਦਾ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਬਾਈ, ਤੇ ਤੁਸੀਂ ਤਲਵੰਡੀ ਸਾਬੋ ਆ ਕੇ ਮੰਡੀ ਤੇ ਵੀ ਖਰੀਦ ਸਕਦੇ ਹੋ ਤੇ ਜਾਂ ਫਿਰ ਜਿਹੜਾ ਨੰਬਰ ਦਊਂਗਾ ਉਹ ਤੇ ਵੀ ਕੰਟੈਕਟ ਕਰ ਸਕਦੇ ਹੋ। ਅੱਜ ਇਹਦਾ ਰੇਟ ਦੇਖਦੇ ਹਾਂ। ਇਹਦੇ ਟਾਇਰ ਦਿਖਾਈ ਐਮ ਆਰ ਐਫ ਦੇ, ਆਹ ਦੇਖ ਸਕਦੇ ਹੋ ਦੂਜਾ ਟਰੈਕਟਰ ਹੈ ਜੀ ਜਿਹਦਾ ਸੱਤ ਮਾਡਲ ਹੈ ਜੀ। ਇਹਦੇ ਐਮ ਆਰ ਐਫ ਦੇ ਟਾਇਰ ਹੈ ਤੇ ਸੱਤਰ ਪੈਸੇ ਮੂਹਰਲੇ ਟਾਇਰ ਹੈ ਤੇ ਪਿਛਲੇ ਟਾਇਰ ਨੇ ਜਿਹੜੇ ਬਾਈ ਬਾਈ ਸ਼ਕਤੀ ਦੇ ਆ ਤੇ ਸੱਤਰ ਅੱਸੀ ਪੈਸੇ ਉਹ ਪਏ ਆ ਜੀ। ਤੇ ਬਹੁਤ ਵਧੀਆ ਪਿਆ, ਓਰੀਜਨਲ ਪਿਆ, ਕੋਈ ਲੀਕੇਜ ਨਹੀਂ ਹੈਗਾ ਤੇ ਪੂਰਾ ਸਾਫ਼ ਪਿਆ ਟਰੈਕਟਰ, ਸੋਹਣਾ ਪਿਆ, ਕਿਤੋਂ ਵੀ ਕੋਈ ਲੀਕ ਨਹੀਂ ਹੈਗੀ। ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਮੰਡੀ ਦੇ ਵਿੱਚ ਆ ਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਤੇ ਇਹਦਾ ਮੁੱਲ ਤਿੰਨ ਪੰਤਾਲੀ ਰੱਖਿਆ ਹੋਇਆ, ਮੌਕੇ ਤੇ ਬਾਈ ਕਰ ਦੂਗਾ ਤੇ ਕੋਈ ਚੱਕਰ ਨਹੀਂ, ਮੌਕੇ ਤੇ ਬਾਈ ਕਹਿੰਦਾ ਬਾਅਦ ਘਾਟ ਕਰ ਲਾਂਗੇ। ਤੇ ਤੁਸੀਂ ਇਹ ਜਿਹੜਾ ਟਰੈਕਟਰ ਹੈ ਇਹ ਕਹਿੰਦਾ ਬਾਈ ਦਸ ਕਿੱਲਿਆਂ ਦੀ ਖੇਤੀ ਕਰ ਦਾਂਗਾ, ਊਂ ਦੋ ਭਰਾ ਨੇ ਵੀਹ ਦੀ, ਤੇ ਬਹੁਤ ਸਾਫ਼ ਟਰੈਕਟਰ ਹੈ ਕਹਿੰਦਾ, ਤੇ ਅਗਲਾ ਨਜ਼ਾਰੇ ਲਊਗਾ ਜਿਹੜਾ ਲੈ ਗਿਆ। ਬਹੁਤ ਸੋਹਣਾ ਟਰੈਕਟਰ ਹੈ ਜੀ। ਤੇ ਕਿੰਨੇ ਮਿੰਟ ਦੀ ਹੋ ਗਈ ਇਹ ਵੀਡੀਓ? ਅੱਛਾ, ਤੇ ਬਹੁਤ ਸੋਹਣਾ ਗਾ ਜੀ, ਤੁਸੀਂ ਆ ਕੇ ਖਰੀਦ ਸਕਦੇ ਹੋ। ਬਾਈ ਦਾ ਨੰਬਰ ਵੀ ਮਿਲ ਜੂਗਾ। ਐਡਰੈਸ ਦੁਬਾਰੇ ਨੋਟ ਕਰ ਲਓ, ਦਮਦਮਾ ਸਾਹਿਬ ਤਲਵੰਡੀ ਸਾਬੋ ਮੰਡੀ ਦੇ ਵਿੱਚ ਆ ਕੇ ਤੁਸੀਂ ਇਹ ਖਰੀਦ ਸਕਦੇ ਹੋ ਬਾਈ। ਤੇ ਜਦੋਂ ਵੀ ਮਤਲਬ ਹੋਰ ਵੀ ਤੁਹਾਨੂੰ ਇੱਥੇ ਤੁਸੀਂ ਨਾਰਾਜ਼ ਨਹੀਂ ਹੋਵੋਗੇ ਬਾਈ, ਤੁਹਾਨੂੰ ਹਰ ਤਰ੍ਹਾਂ ਦੇ ਜਿਹੜੇ ਟਰੈਕਟਰ ਇੱਥੇ ਮਿਲ ਜਾਣਗੇ, ਜਿਵੇਂ ਕਿ ਐਸਰ, ਸੋਨਾਲੀਕਾ, ਮਹਿੰਦਰਾ, ਜੌਂਡੀਅਰ। ਐ ਨਹੀਂ ਹੈਗਾ ਤੁਸੀਂ ਖਾਲੀ ਮੁੜੋਗੇ। ਇੱਥੇ ਬਾਈ ਲੋਨ ਵੀ ਕਰ ਦਿੰਦੇ, ਲੋਨ ਕਰਕੇ ਟਰੈਕਟਰ ਨੂੰ ਮੰਨ ਕੇ ਚੱਲ ਸਸਤ ਆਪਣਾ ਮੌਕੇ ਤੇ ਜਿੰਨਾ ਤੁਸੀਂ ਡਾਊਨ ਪੇਮੈਂਟ ਭਰ ਸਕਦੇ ਹੋ ਉਨੀ ਬਾਈ ਉਹ ਲੋਨ ਵਾਲੇ ਬੈਠੇ ਆ, ਲੋਨ ਮੌਕੇ ਤੇ ਕਰ ਦਿੰਦੇ ਆ ਜੀ। ਤੇ ਲੋਨ ਕਰਾ ਕੇ ਤੁਸੀਂ ਆਪਦੇ ਘਰੇ ਲਿਜਾ ਸਕਦੇ ਹੋ। ਤੇ ਇਹ ਹਫ਼ਤੇ ਦੇ ਹ- ਆਧਾਰ ਤੇ ਵੀ ਦੇ ਦਿੰਦੇ ਕੁਛ ਪੈਸੇ ਦੇ ਕੇ, ਜੇਕਰ ਤੁਸੀਂ ਨਗਦ ਪੇਮੈਂਟ ਸਾਰੀ ਹਫ਼ਤੇ ਤੋਂ ਬਾਅਦ ਕਰਨੀ ਹੈ ਵੀ ਆਉਂਦੇ ਬੁੱਧਵਾਰ ਨੂੰ, ਬੁੱਧਵਾਰ ਨੂੰ ਇਹ ਮੰਡੀ ਲੱਗਦੀ ਹੈ ਜੀ। ਜਿਵੇਂ ਨੈਕਸਟ ਬੁੱਧਵਾਰ ਹੋ ਗਿਆ ਜੀ, ਉਸ ਬੁੱਧਵਾਰ ਨੂੰ ਤੁਸੀਂ ਆ ਕੇ ਇੱਥੇ ਨਾ ਜੀ ਆਪਣਾ ਕੀ ਕਹਿੰਦੇ ਆ ਡਾਊਨ ਪੇਮੈਂਟ ਤੇ ਆਪਦਾ ਟਰੈਕਟਰ ਲੈ ਸਕਦੇ ਹੋ ਤੇ ਆਧਾਰ ਵੀ ਲੈ ਸਕਦੇ ਹੋ, ਅਗਲੇ ਬੁੱਧਵਾਰ ਨੂੰ ਪੈਸੇ ਦੇ ਸਕਦੇ ਹੋ। ਹੁਣ ਤੁਸੀਂ ਟਰੈਕਟਰ ਦੀ ਸਾਰੀ ਮਾੜੀ ਵੀਡੀਓ ਘੁਮਾ ਕੇ ਨਹੀਂ ਦੋਨਾਂ ਤੇ ਦੋਨਾਂ ਟਰੈਕਟਰਾਂ ਤੁਹਾਨੂੰ ਘੁਮਾ ਕੇ ਵੀਡੀਓ ਦਿਖਾਉਣਾ ਤੇ ਬਾਕੀ ਬਾਈ ਦਾ ਨੰਬਰ ਦੱਸ ਦੇਣਾ। ਬਾਈ ਕਿੰਨਾ ਨੰਬਰ ਹੈ ਤੇਰਾ?
ਛਿਆਸੀ ਛਿਆਸੀ ਚਾਰ ਸੌ ਜ਼ੀਰੋ ਜ਼ੀਰੋ ਪੰਜ ਸੌ ਇਕਵੰਜਾ, ਇਹ ਨੰਬਰ ਤੇ ਤੁਸੀਂ ਆਹ ਦੋਨੇ ਟਰੈਕਟਰਾਂ ਬਾਰੇ ਬਈ ਗੱਲ ਕਰ ਸਕਦੇ ਹੋ ਬਾਈ। ਮੌਕੇ ਤੇ ਵਾਧ ਘਾਟ ਬਾਈ ਆਪੇ ਕਰ ਲੂਗਾ ਜੀ, ਠੀਕ ਹੈ ਜੀ। ਮੌਕੇ ਤੇ ਜਿਹੜੀ ਵਾਧ ਘਾਟ ਕਰ ਲੂਗਾ। ਸਵਰਾਜ ਜਮਾਂ ਓਰੀਜਨਲ ਪਿਆ ਜੀ। ਛੇ ਲੱਖ ਬਾਈ ਹਜ਼ਾਰ ਮੁੱਲ ਤੁਹਾਨੂੰ ਇਹਦਾ ਦੱਸਿਆ ਗਾ ਤੇ ਉਹਦਾ ਤਿੰਨ ਪੰਤਾਲੀ ਦੱਸਿਆ ਗਾ। ਮੌਕੇ ਤੇ ਬਾਈ ਕਹਿੰਦਾ ਮੈਂ ਵਾਧ ਘਾਟ ਕਰ ਲੂੰਗਾ ਤੇ ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰੋ ਜੀ ਬਾਈ, ਕਿਉਂਕਿ ਮੰਡੀ ਦੇ ਵਿੱਚ ਨਾ ਹਰ ਪ੍ਰਕਾਰ ਦੇ ਟਰੈਕਟਰ ਮਿਲਣਗੇ ਤੁਹਾਨੂੰ। ਮੈਸੀ, ਮਹਿੰਦਰਾ ਜਿਹੜਾ ਵੀ ਲੈਣਾ ਹੋਇਆ ਤੁਸੀਂ ਆ ਕੇ ਲਿਜਾ ਸਕਦੇ ਹੋ ਜੀ। ਐ ਨਹੀਂ ਹੈਗਾ ਵੀ ਤੁਸੀਂ ਖਾਲੀ ਮੁੜ ਜਾਓਗੇ ਟਰੈਕਟਰ ਲੈਣਾ ਹੈ, ਕਿਉਂਕਿ ਸੀਜ਼ਨ ਦਾ ਟਾਈਮ ਹੈ ਤੇ ਰੇਟ ਵੀ ਕੋਈ ਬਾਹਲੇ ਨਹੀਂ ਹੈਗੇ। ਤੇ ਬਾਕੀ ਆਹ ਟਰੈਕਟਰ ਜਿਹੜਾ ਸਾਰਾ ਥੱਲੋਂ ਕੋਈ ਲੀਕ ਨਹੀਂ, ਭੋਰਾ ਵੀ ਲੀਕ ਨਹੀਂ, ਜਮਾਂ ਸਾਫ਼ ਪਿਆ, ਟਾਇਰ ਟੂਰ ਐਂ ਵਧੀਆ ਪਏ ਆ, ਯਾਨੀ ਕਿ ਇਹ ਤੇ ਪੈਸਾ ਲਾਉਣ ਦੀ ਲੋੜ ਨਹੀਂ, ਇਕੱਲਾ ਵਾਹੀ ਕਰ ਸਕਦੇ ਹੋ ਤੁਸੀਂ ਜਾ ਕੇ, ਠੀਕ ਹੈ ਜੀ। ਕਿੰਨੇ ਮਿੰਟਾਂ ਦੀ ਹੋ ਗਈ ਓਏ? ਹਾਂ, ਅੱਛਾ ਦਸ ਸਕਿੰਟ, ਅੱਛਾ ਜੀ। ਤੇ ਬਸ ਟਰੈਕਟਰਾਂ ਤੇ ਬਸ ਸਾਰੇ ਉੱਧਰ ਘੁਮਾ ਦੇ, ਪਰਲੇ ਪਾਸੇ ਸਾਰੀ ਦਿਖਾ ਦੇ ਮੰਡੀ ਦਾ, ਐ ਘੁਮਾਈ ਮੰਡੀ ਕਨੀ ਦੇਖ ਸਕਦੇ ਹੋ ਵੀਰੇ, ਸਾਰੀ ਮੰਡੀ ਦੇਖ ਸਕਦੇ ਹੋ ਕਿੰਨੇ ਟਰੈਕਟਰ ਪਏ ਆ ਜੀ ਹਰ ਤਰ੍ਹਾਂ ਦੇ। ਇੱਧਰ ਦੇਖੋ ਜੀ, ਹਰ ਤਰ੍ਹਾਂ ਦੇ ਟਰੈਕਟਰ ਤੁਹਾਨੂੰ ਮਿਲ ਜਾਣਗੇ ਜੀ। ਇੱਥੇ ਆ ਕੇ ਤੁਸੀਂ ਹਰ ਤਰ੍ਹਾਂ ਦਾ ਟਰੈਕਟਰ ਖਰੀਦ ਸਕਦੇ ਹੋ ਜੀ ਤੇ ਤੁਸੀਂ ਨਾਰਾਜ਼ ਨਹੀਂ ਹੋਵੋਗੇ ਜੀ, ਕਿਉਂਕਿ ਇਹ ਦੁਬਾਰੇ ਦੱਸਦਾ, ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ ਤੇ ਆ ਕੇ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਕਮੈਂਟ ਲਾਈਕ ਜ਼ਰੂਰ ਕਰਨਾ। ਧੰਨਵਾਦ।